ਸਬਸਕ੍ਰਾਈਬ ਕਰੋ Divya Punjab Tv ਅਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਨਵੀਆਂ ਅਤੇ ਤਾਜ਼ੀਆਂ ਖਬਰਾਂ ਵੇਖਣ ਲਈ।
ਪੰਜਾਬ ਪੁਲਿਸ ਅਧਿਕਾਰੀ ਦੂਸਰਿਆਂ ਦੇ ਘਰੇਲੂ ਮਸਲੇ ਹੱਲ ਕਰਕੇ ਉਹਨਾਂ ਨੂੰ ਇਨਸਾਫ ਦਿੰਦੇ ਹਨ, ਪਰ ਜੇ ਪੰਜਾਬ ਪੁਲਿਸ ਮੁਲਾਜ਼ਮ ਹੀ ਘਰ ਵਿੱਚ ਦੂਸਰੀ ਔਰਤ ਰੱਖੇ ਤਾਂ ਇੱਕ ਮੁਲਾਜ਼ਮ ਦੀ ਪਤਨੀ ਨੂੰ ਇਨਸਾਫ ਕੌਣ ਦੇਵੇਗਾ? ਅਜਿਹਾ ਹੀ ਇੱਕ ਮਾਮਲਾ ਜ਼ਿਲ੍ਹਾ ਕਪੂਰਥਲਾ ਵਿੱਚ ਸਾਹਮਣੇ ਆਇਆ ਹੈ। ਸੋਸ਼ਲ ਮੀਡੀਆ ਤੇ ਪਾਈ ਇੱਕ ਵੀਡੀਓ ਵਿੱਚ ਸੰਤੋਸ਼ ਰਾਣੀ ਪਤਨੀ ਚਰਨਜੀਤ ਸਿੰਘ ਨੇ ਅੱਜ ਦੱਸਿਆ ਕਿ ਉਸਦੇ ਪਤੀ ਨੇ ਘਰ ਵਿੱਚ ਇੱਕ ਨਜਾਇਜ਼ ਔਰਤ ਰੱਖੀ ਹੋਈ ਹੈ। ਵਾਰ-ਵਾਰ ਪੁਲਿਸ ਅਧਿਕਾਰੀਆਂ ਨੂੰ ਦਰਖਾਸਤਾਂ ਦੇਣ ਦੇ ਬਾਵਜੂਦ ਵੀ ਉਸ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਚਰਨਜੀਤ ਸਿੰਘ ਦੀ ਬੇਟੀ ਸਰਬਜੀਤ ਕੌਰ ਨੇ ਦੱਸਿਆ ਕਿ ਮੈਂ ਜੰਡਿਆਲਾ ਗੁਰੂ ਵਿਆਹੀ ਹੋਈ ਹਾਂ। ਮੇਰੇ ਪਤੀ ਸੰਦੀਪ ਕੁਮਾਰ ਕਪੂਰਥਲਾ ਇੱਕ ਫੈਕਟਰੀ ਵਿੱਚ ਕੰਮ ਕਰਦੇ ਹਨ। ਬੀਤੇ ਦਿਨੀ ਜਦੋਂ ਪਤੀ ਸਮੇਤ ਨਵਾਂ ਪਿੰਡ ਗੇਟ ਵਾਲਾ ਕਪੂਰਥਲਾ ਆਪਣੇ ਘਰ ਗਈ ਤਾਂ ਉਸਦੇ ਪਿਤਾ ਨੇ ਮੇਰੀ ਮਾਂ, ਪਤੀ ਅਤੇ ਮੇਰੇ ਨਾਲ ਮਾਰਕੁਟਾਈ ਕਰਕੇ ਸਾਨੂੰ ਘਰੋਂ ਕੱਢ ਦਿੱਤਾ ਅਤੇ ਮਾਂ ਨੂੰ ਧਮਕੀਆਂ ਦਿੱਤੀਆਂ ਕਿ ਅਗਰ ਦੂਸਰੀ ਔਰਤ ਨੂੰ ਘਰ ਨਾ ਰਹਿਣ ਦਿੱਤਾ ਤਾਂ ਉਹ ਮੇਰੀ ਮਾਂ ਅਤੇ ਭਰਾ ਨੂੰ ਮਾਰ ਦੇਵੇਗਾ। ਪੁਲਿਸ ਵੱਲੋਂ ਕਾਰਵਾਈ ਨਾ ਕਰਨ ਸੰਬੰਧੀ ਐਸਐਚਓ ਥਾਣਾ ਕੋਤਵਾਲੀ ਕਪੂਰਥਲਾ ਜੀਵਨ ਸਿੰਘ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਮੇਰੇ ਧਿਆਨ ਵਿੱਚ ਇਹ ਮਾਮਲਾ ਨਹੀਂ ਹੈ, ਸ਼ਿਕਾਇਤਕਰਤਾ ਨੂੰ ਬੁਲਾ ਕੇ ਉਹ ਖੁਦ ਜਾਂਚ ਕਰਨਗੇ। ਪੁਲਿਸ ਮੁਲਾਜ਼ਮ ਚਰਨਜੀਤ ਸਿੰਘ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੂਸਰੀ ਔਰਤ ਸੰਬੰਧੀ ਸਾਰੇ ਦੋਸ਼ਾਂ ਨੂੰ ਨਕਾਰਦੇ ਹੋਏ ਅਤੇ ਬੇਟੀ ਨਾਲ ਮਾਰਕੁਟਾਈ ਨੂੰ ਸਵੀਕਾਰਦੇ ਹੋਏ ਕਿਹਾ ਕਿ ਮੇਰੀ ਬੇਟੀ ਨੇ ਮੇਰੀ ਮਰਜ਼ੀ ਤੋਂ ਬਗੈਰ ਲਵ ਮੈਰਿਜ ਕਰਵਾਈ ਸੀ, ਜਿਸ ਕਰਕੇ ਮੈਂ ਇਹਨਾਂ ਨੂੰ ਘਰ ਨਹੀਂ ਵੜਨ ਦਿੰਦਾ ਅਤੇ ਇਹ ਮੇਰੇ ਉੱਪਰ ਝੂਠੇ ਇਲਜ਼ਾਮ ਲਗਾ ਰਹੇ ਹਨ। ਇਸ ਸੰਬੰਧੀ ਮੈਂ ਕੋਈ ਵੀ ਜਾਂਚ ਕਰਵਾਉਣ ਲਈ ਤਿਆਰ ਹਾਂ।
ਇਹ ਬੰਦਾ ਪੁਲਿਸ ਥਾਣੇ, ਸਦਰ ਥਾਣੇ ਵਿੱਚ ਲੱਗਾ ਹੋਇਆ ਏ। ਇਹ ਡੀਐਸਪੀ ਦੇ ਨਾਲ ਰਹਿੰਦਾ ਏ। ਇਹ ਆਪਣੀ ਨੌਕਰੀ ਦਾ ਬਹੁਤ ਮਾਣ ਕਰਦਾ ਹੈ। ਕੱਲ੍ਹ ਜਵਾਈ ਨੂੰ, ਧੀ ਨੂੰ ਤੇ ਘਰਵਾਲੀ ਨੂੰ ਕੁੱਟ ਕੇ ਬਾਹਰ ਕੱਢਿਆ ਏ ਡਾਂਗਾਂ ਨਾਲ। ਕੋਈ ਕੋਈ ਇਹਨਾਂ ਨੂੰ ਛੁਡਾ ਨਹੀਂ ਰਿਹਾ ਸੀ। ਸਾਰੇ ਲੋਕ ਇਹਨਾਂ ਕੋਲ ਪੈਸੇ ਖਾਂਦੇ, ਇਹਦੇ ਕੋਲ ਪੈਸੇ ਖਾਂਦੇ, ਇਹਦੇ ਵੱਲ ਦੀ ਗਵਾਹੀ ਦਿੰਦੇ। ਤੇ ਚੌਂਕੀ ਵਿੱਚ ਵੀ, ਕੋਤਵਾਲੀ ਥਾਣਾ ਵਿੱਚ ਵੀ ਇਹਦੇ ਨਾਮ ਤੇ ਕਿੰਨੇ ਕੇਸ ਦਰਜ ਆ, ਪਰ ਇਹਦੀ ਕੋਈ ਕਾਰਵਾਈ ਨਹੀਂ ਹੋਈ। ਕੋਈ ਘਰ 'ਚ ਪੈਸਾ ਨਹੀਂ ਦਿੰਦਾ। ਜੇ ਇਹਦੀ ਜਨਾਨੀ ਤੇ ਉਹ ਦੂਜੇ ਮੁੰਡੇ ਨੂੰ ਘਰੇ ਮੰਮ ਇਹਨਾਂ ਦੀ ਵਾਈਫ ਨਹੀਂ ਰੱਖਦੀ ਤਾਂ ਉਲਟੋ ਇਹਨਾਂ ਦੇ ਮੁੰਡੇ ਨੂੰ ਮਾਰਨ ਦੀਆਂ ਧਮਕੀਆਂ ਦਿੰਦਾ ਹੈ। ਇਹਨੇ ਇਸ ਬੰਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ। Thank you. Mummy ਬੋਲ।
ਅਸੀਂ ਇਹਨਾਂ ਨੂੰ ਸੱਦਿਆ, ਉਹ ਜਿਹੜੀ ਸਾਡੇ ਕੋਲ ਰਹਿੰਦੀ ਸੱਦਦੀ ਉਹ ਰਹੀ ਇਹਨਾਂ ਨੂੰ, ਤੁਸੀਂ ਆ ਜਾਓ, ਇੱਥੇ ਕੰਮ ਕਰਨਾ, ਇੱਥੇ ਕਰਨਾ। ਅਸੀਂ ਵੀ ਸੱਦਿਆ ਵੀ ਚੱਲ ਵਿਹਲਾ ਆ ਤੇ ਇੱਥੇ ਕੰਮ ਕਰ ਲਊਗਾ। ਉੱਥੇ ਕੀ ਕਰਦੇ ਵਿਚਾਰੇ, ਵਿਹਲੇ ਰਹਿੰਦੇ ਸੀਗੇ। ਤੇ ਅੱਗੇ ਵੀ ਇੱਥੇ ਇਹ ਕੰਮ ਕਰਦਾ ਸੀ ਫੈਕਟਰੀ ਦੇ ਵਿੱਚ ਵਿਚਾਰਾ, ਸਾਡੇ ਕੋਲ ਰਹਿੰਦੇ ਸੀ। ਜਦੋਂ ਮੇਰੇ ਸੱਟਾਂ ਲੱਗੀਆਂ, ਕਿਸੇ ਨੇ ਸਾਨੂੰ ਪੁੱਛਿਆ ਨਹੀਂ। ਇਹਨਾਂ ਨੇ ਮੇਰਾ ਰਲ ਮਿਲ ਕੇ ਮਾ- ਇਲਾਜ ਕਰਾਇਆ ਵਿਚਾਰਿਆਂ ਨੇ। ਜੇ ਹੁਣ ਮੈਨੂੰ ਨਿਆਣੇ ਵਿਚਾਰੇ ਆ ਗਏ ਸੀ, ਉਹਨਾਂ ਨੂੰ ਕਹਿੰਦਾ ਭੇਜ ਦਿਓ, ਭੇਜ ਦੇ, ਭੇਜ ਦੇ। ਮੈਂ ਕਿਹਾ ਚੱਲ ਕੱਲ ਨੂੰ ਭੇਜ ਦਿੰਨੇ ਆ।
ਤੇ ਉਹ ਕੱਲ ਉਹਨੇ ਆਣ ਹੀ ਨਹੀਂ ਦਿੱਤਾ, ਉਹ ਪਹਿਲੇ ਹੀ ਬਾਰਾਂ ਵਜੇ ਆ ਗਿਆ। ਨਿਆਣੇ ਰੋਟੀ ਖਾਣ ਲੱਗੇ, ਤਿਆਰ ਹੋਏ ਸੀ ਵੀ ਅਸੀਂ ਆਪਦੇ ਪਿੰਡ ਚੱਲ ਜਾਣਾ, ਤੇ ਮਗਰੋਂ ਇਹ- ਇਹਨੇ ਆਣ ਕੇ ਤੇ ਸਾਨੂੰ ਤਿੰਨਾਂ ਤੇ ਡਾਂਗ ਫੇਰੀ। ਉਹ ਨਿਆਣੇ ਵਿਚਾਰੇ ਮਸੀ ਬਚਾਏ ਆ, ਨਿਆਣਿਆਂ ਤੇ ਕਿਹਦੇ ਮਾਰ ਦਿੰਦਾ ਤੇ ਫੇਰ ਕੀ ਬਣਦਾ? ਸਾਡੇ ਤੇ ਤਿੰਨਾਂ ਨੂੰ ਸਾਨੂੰ ਇਹਨੇ ਕੁੱਟ-ਕੁੱਟ ਕੇ ਸਾਡੀ ਮੋਹ ਕਰ ਦਿੱਤਾ ਤਿੰਨਾਂ ਨੂੰ, ਲੱਤਾਂ ਪੈਰ ਸਜਾਏ ਪਏ ਸਾਡੇ। ਤੇ ਇਹਦਾ ਹੁਣ ਕਾਰਵਾਈ ਇਹਦੀ ਚੰਗੀ ਹੋਣੀ ਚਾਹੀਦੀ ਹੈ ਜੀ। ਜੋ ਵੀ ਤੁਸੀਂ ਕਰਨਾ, ਇਹਦੀ ਕਾਰਵਾਈ ਪੂਰੀ ਕਰ ਦਿਓ ਇਹਦੀ। ਸਾਡੀ ਵੀ ਮੁੱਲ ਕਰਿਓ ਇਹਨਾਂ ਦੀ ਲੜਾਈ ਦਾ।
ਆਏ ਉਹ ਬੰਦਾ ਜੀ। ਮੰਮੀ ਕਹਿ ਦੇ ਕਿ ਮੇਰਾ ਘਰ ਵਾਲਾ ਵਾ।
ਪਤਾ ਹੀ ਆ, ਘਰ ਵਾਲਾ ਹੀ ਆ, ਹੋਰ ਹੋਰ ਕੋ ਮੈਨੂੰ ਕੁਛ।
ਵਰਿੰਦਰ ਸਿੰਘ ਮਲਹੋਤਰਾ, Divya Punjab Tv, Jandiala Guru.